ਸਤਿ ਸ੍ਰੀ ਅਕਾਲ ਜੀ, ਬਲੌਗ ਪੰਜਾਬ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਆਪਾਂ ਚੱਕਣ ਲੱਗੇ ਹਾਂ ਗੋਹਾ ਅਤੇ ਬਾਕੀ ਹਲੇ ਮੱਝਾਂ ਨਲਾਉਣੀਆਂ ਰਹਿੰਦੀਆਂ ਨੇ। ਮੈਂ ਕਿਹਾ ਚੱਲ ਪਹਿਲਾਂ ਗੋਹਾ ਚੱਕ ਲੈਂਦੀ ਹਾਂ ਅਤੇ ਗੋਹਾ ਚੱਕ ਕੇ ਫਿਰ ਆਪਾਂ ਮੱਝਾਂ ਨੂੰ ਨਲਾਵਾਂਗੇ, ਕਿਉਂਕਿ ਫਿਰ ਜਦ ਮੱਝਾਂ ਨਲਾ ਕੇ ਫਿਰ ਜੇ ਮੈਂ ਗੋਹਾ ਚੱਕੂੰਗੀ ਫਿਰ ਟਾਈਮ ਕਾਫੀ ਹੋ ਜਾਂਦਾ। ਇਹਦੇ ਕਰਕੇ ਫਿਰ ਮੈਂ ਪਹਿਲਾਂ ਮੈਂ ਕਿਹਾ ਚੱਲ ਗੋਹਾ ਚੱਕ ਲੈਂਦੀ ਹਾਂ, ਮੱਝਾਂ ਆਪਾਂ ਬਾਅਦ ਵਿੱਚ ਨਲਾਵਾਂਗੇ। ਲਓ ਜੀ, ਪਹਿਲਾਂ ਆਪਾਂ ਗੋਹਾ ਚੱਕ ਲਈਏ, ਫਿਰ ਆਪਾਂ ਮੱਝਾਂ ਨਲਾਉਂਦੇ ਹਾਂ। ਲਓ ਜੀ, ਆਪਾਂ ਗੋਹਾ ਚੱਕ ਲਿਆ ਸੀਗਾ। ਗੋਹਾ ਚੱਕਣ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਪਹਿਲਾਂ ਕਮਰੇ ਸੁੰਭਰ ਆਉਂਦੀ ਹਾਂ ਜਾ ਕੇ, ਫਿਰ ਆ ਕੇ ਮੱਝਾਂ ਨਲਾਉਂਗੀ। ਫਿਰ ਮੈਂ ਕਿਹਾ ਫਿਰ ਟਾਈਮ ਜ਼ਿਆਦਾ ਹੋ ਜਾਣਾ, ਮੈਂ ਕਿਹਾ ਚੱਲ ਪਹਿਲਾਂ ਉੱਧਰ ਹੀ ਕਰ ਲੈਂਦੀ ਹਾਂ। ਫਿਰ ਮੈਂ ਮੱਝਾਂ ਮਤਲਬ ਕਿ ਛੱਡਤੀਆਂ ਸੀਗੀਆਂ, ਕੈਂਸਲ ਕਰਤਾ ਸੀਗਾ। ਮੈਂ ਕਿਹਾ ਚੱਲ ਪਹਿਲਾਂ ਕਮਰੇ ਸੁੰਭਰ ਦਿੰਦੀ ਹਾਂ। ਵਿਹੜਾ ਸੁੰਭਰਨ ਲੱਗ ਗਈ ਸੀਗੀ ਪਹਿਲਾਂ, ਫਿਰ ਮੈਂ ਕਿਹਾ ਚੱਲ ਪਹਿਲਾਂ ਵਿਹੜਾ ਸੁੰਭਰ ਕੇ ਫਿਰ ਮੈਂ ਕਮਰੇ ਸੁੰਭਰ ਦਿੰਦੀ ਹਾਂ। ਅਤੇ ਫਿਰ ਕਮਰੇ ਕੁਮਰੇ ਸੁੰਭਰ ਕੇ ਫਿਰ ਮੈਂ ਪੋਚੇ ਲਾਉਣ ਲੱਗ ਗਈ ਸੀਗੀ। ਅਤੇ ਫਿਰ ਮੈਂ ਕੈਂਸਲ ਕਰਤਾ ਸੀਗਾ ਇਹਦੇ ਕਰਕੇ ਵੀ ਉੱਧਰ ਮੱਝਾਂ ਦਾ। ਫਿਰ ਮੈਂ ਕਿਹਾ ਚੱਲ ਮੱਝਾਂ ਮਗਰੋਂ ਦੇਖੂੰਗੀ, ਮਗਰੋਂ ਨਲਾਉਂਗੀ, ਕਿਉਂਕਿ ਫਿਰ ਇੱਧਰ ਵੀ ਕਵੇਲਾ ਹੋ ਜਾਂਦਾ। ਜੇ ਉੱਧਰ ਕਰਦੇ ਹਾਂ ਤਾਂ ਇੱਧਰ ਕਵੇਲਾ ਹੋ ਜਾਂਦਾ, ਜੇ ਇੱਧਰ ਕੰਮ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ ਤਾਂ ਫਿਰ ਉੱਧਰ ਕਵੇਲਾ ਹੋ ਜਾਂਦਾ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਇੱਧਰ ਹੀ ਕਮਰੇ ਕੁਮਰੇ ਆਪਾਂ ਵੀ ਸੁੰਭਰ ਦਿੰਦੇ ਹਾਂ, ਪੋਚੇ ਲਾ ਦਿੰਦੇ ਹਾਂ। ਅਤੇ ਬਾਕੀ ਟਾਈਮ ਨਾਲ ਪੋਚੇ ਲਾਏ ਹੋਏ ਫਿਰ ਟਾਈਮ ਨਾਲ ਸੁੱਕ ਜਾਂਦੇ ਆ, ਨਹੀਂ ਤਾਂ ਉੱਕਣੇ ਗਿੱਲਾ ਰਹਿੰਦਾ। ਲਓ ਜੀ, ਪਹਿਲਾਂ ਆਪਾਂ ਸੁੰਭਰ ਦਈਏ, ਫਿਰ ਆਪਾਂ ਲਾਵਾਂਗੇ ਪੋਚੇ।
ਮਾੜੀ ਮਾੜੀ ਜਿਹੀ ਹੋ ਗਈ, ਮੱਧਮ ਜਿਹੀ ਹੋ ਗਈ।
ਲਓ ਜੀ, ਪੋਚਾ ਆਪਾਂ ਲਾਤਾ ਸੀ ਕਮਰੇ 'ਚ ਵੀ ਅਤੇ ਬਾਕੀ ਬਰੈਂਡੇ 'ਚ ਵੀ ਸਾਰੇ ਆਪਾਂ ਪੋਚਾ ਲਾਏ ਸੀਗੇ। ਇੱਕ ਰਸੋਈ 'ਚ ਪੋਚਾ ਲਾਉਣਾ ਰਹਿੰਦਾ ਸੀਗਾ। ਮੈਂ ਕਿਹਾ ਚੱਲ ਪਹਿਲਾਂ ਰੋਟੀ ਪਾਣੀ ਦਾ ਕਰਕੇ ਰਸੋਈ ਦੇ ਵਿੱਚ ਆਪਾਂ ਪੋਚਾ ਮਗਰੋਂ ਲਾਵਾਂਗੇ। ਫਿਰ ਮੈਂ ਇੱਧਰ ਆ ਗਈ ਸੀ ਮੱਝਾਂ ਨਲਾਉਣ ਵਾਸਤੇ। ਮੈਂ ਕਿਹਾ ਚੱਲ ਮੱਝਾਂ ਨਲਾ ਦਿੰਦੀ ਹਾਂ। ਮੱਝਾਂ ਨਲਾ ਕੇ ਪਹਿਲਾਂ ਵੀ ਫਿਰ ਆਪਾਂ ਜਾ ਕੇ ਰੋਟੀ ਪਾਣੀ ਦਾ ਕਰਾਂਗੇ, ਰੋਟੀ ਪਾਣੀ ਦਾ ਕਰਕੇ ਫਿਰ ਆਪਾਂ ਰਸੋਈ 'ਚ ਪੋਚਾ ਲਾਵਾਂਗੇ। ਲਓ ਜੀ, ਪਹਿਲਾਂ ਆਪਾਂ ਮੱਝਾਂ ਨਲਾ ਦਈਏ। ਬਾਕੀ ਸਾਰੀਆਂ ਭੈਣਾਂ ਨੂੰ ਬੇਨਤੀ ਆ ਕਿ ਆਪਾਂ ਸਾਢੇ ਨੌ ਵਜੇ ਦੇ ਕਰੀਬ ਸ਼ਾਮ ਨੂੰ ਲਾਈਵ ਹੋਇਆ ਕਰਾਂਗੇ। ਲਓ ਜੀ, ਮੱਝਾਂ ਆਪਾਂ ਨਲਾ ਲਈਆਂ ਸੀਗੀਆਂ। ਮੱਝਾਂ ਨਲਾਉਣ ਤੋਂ ਬਾਅਦ ਅਤੇ ਆਪਾਂ ਫਰਸ਼ 'ਤੇ ਮੱਝਾਂ ਵਾਲੇ 'ਤੇ ਰੜਕਾ ਵੀ ਮਾਰਤਾ ਸੀਗਾ, ਸਾਫ਼ ਜਿਹਾ ਕਰਤਾ ਸੀਗਾ। ਮੈਂ ਕਿਹਾ ਚੱਲ ਸੁੱਕ ਜੂਗਾ। ਅਤੇ ਬਾਕੀ ਉੱਧਰ ਨਿਬੇੜ ਕੇ ਆ ਗਈ ਸੀ। ਫਿਰ ਮੈਂ ਇੱਧਰ ਲੱਗ ਗਈ ਸੀਗੀ ਚੁੱਲ੍ਹਿਆਂ ਨੂੰ ਪੋਚਾ ਦੇਣ। ਵੈਸੇ ਤਾਂ ਮੈਂ ਪਰਸੋਂ ਪੋਚਾ ਦਿੱਤਾ ਸੀਗਾ, ਮੈਂ ਕਿਹਾ ਚੱਲ ਹੋਰ ਇੱਕ ਵਾਰੀ ਹੋਰ ਪੋਚਾ ਦੇ ਦਿੰਦੀ ਹਾਂ, ਸਾਫ਼ ਜਿਹਾ ਹੋ ਜੂਗਾ, ਕਿਉਂਕਿ ਜੇ ਆਪਾਂ ਚੁੱਲ੍ਹੇ 'ਚ ਅੱਗ ਬਾਲਦੇ ਹਾਂ ਫਿਰ ਕਾਲਸ ਜਿਹੀ ਹੋ ਜਾਂਦੀ ਆ। ਇਹਦੇ ਕਰਕੇ ਫਿਰ ਮੈਂ ਪੋਚਾ ਚੁੱਲ੍ਹਿਆਂ ਨੂੰ ਛੇਤੀ ਓ ਦੇ ਦਿੰਦੀ ਹਾਂ। ਅਤੇ ਬਾਹਰ ਵੀ ਚੁੱਲ੍ਹਿਆਂ ਨੂੰ, ਚੋਰ ਚੁੱਲ੍ਹੇ ਨੂੰ ਪੋਚਾ ਦਿੱਤਾ ਸੀਗਾ ਅਤੇ ਬਾਕੀ ਜਿਹੜਾ ਕਿਚਨ 'ਚ ਆਪਣਾ ਚੁੱਲ੍ਹਾ ਸੀਗਾ ਆਪਾਂ ਉਹਨੂੰ ਵੀ ਪੋਚਾ ਦੇਤਾ ਸੀਗਾ। ਲਓ ਜੀ, ਪਹਿਲਾਂ ਆਪਾਂ ਪੋਚਾ ਦੇ ਦਈਏ, ਬਾਕੀ ਰਹਿੰਦੇ ਕੰਮ ਆਪਾਂ ਰੋਟੀ ਪਾਣੀ ਦੇ ਫੇਰ ਕਰਦੇ ਹਾਂ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।